Um, ਹਾਂਜੀ, ਅ, ਮੇਰਾ ਨਾਮ ਸਿਮਰੀਨ ਬਾਜਵਾ ਹੈ।
ਝੂਠ ਬੋਲਦਾ,
I am a lawyer ਇੱਥੇ ਬਾਰ ਬਠਿੰਡਾ ਬਾਰ ਐਸੋਸੀਏਸ਼ਨ ਵਿੱਚ। ਫਿਲਹਾਲ ਮੈਂ ਬੰਬੇ ਕੰਮ ਕਰਦੀ ਹਾਂ ਤੇ ਅ, ਲੋਹੜੀ ਤੇ ਆਮ ਵੈਰੀ ਹੈਪੀ ਕਿ ਅਸੀਂ ਸਾਰੇ, I can see ਕਿ ਬਾਰ ਕਿਵੇਂ ਵੱਧ ਰਹੀ ਹੈ, ਕਿੰਨੇ, it's very nice to see so many girls coming.
ਨੋਟ ਕਿਸੇ ਦੇ
ਜਦੋਂ when I started working, ਉਦੋਂ ਸਿਰਫ you know you would see more male than female, ਤੇ ਇਹ ਲੋਹੜੀ, ਜਿਵੇਂ ਸੈਸ਼ਨ ਜੱਜ ਸਾਹਿਬ ਨੇ ਕਿਹਾ, it's nice ਕਿ ਆਪਾਂ ਹੁਣ ਫੀਮੇਲਸ ਨੂੰ ਵੀ ਓਪਰਚੁਨਿਟੀ ਦੇ ਰਹੇ ਹਾਂ, and what we see record ਦੇ ਵਾਈਜ਼, ਅਕੈਡਮਿਕਲੀ ਔਰ ਪ੍ਰੋਫੈਸ਼ਨਲੀ ਫੀਮੇਲਸ ਬਹੁਤ ਵਧੀਆ ਕਰ ਰਹੀਆਂ। ਤਾਂ ਇਸ ਮਾਈਕ ਦੇ ਥਰੂ, ਇਸ ਕੈਮਰੇ ਦੇ through, I would want to say ਕਿ ਤੁਸੀਂ ਆਪਣੀ ਕੁੜੀਆਂ ਨੂੰ ਪੜ੍ਹਾਓ, ਲਿਖਾਓ ਤੇ ਕਾਬਿਲ ਬਣਾਓ। ਸਾਡੇ ਮਮ ਨੇ, ਜੋ ਕਿ ਇੱਥੇ ਵਕੀਲ ਨੇ ਤੇ ਮੀਡੀਏਟਰ ਨੇ, ਐਡਵੋਕੇਟ ਅਮਰਦੀਪ ਬਾਜਵਾ, we are three sisters. If ਉਹ ਕਰ ਸਕਦੇ ਹੈ, I am ਸ਼ੋਰ ਕਿ ਤੁਸੀਂ ਵੀ ਕਰ ਸਕਦੇ ਹੋ। Thank you.
ਇਹ ਗੱਲ
ਅਮਰਦੀਪ ਕੌਰ ਬਾਜਵਾ।
ਲੋਹੜੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ ਇਕੱਠ?
ਲੋਹੜੀ ਦਾ ਤਿਉਹਾਰ ਬਹੁਤ ਖੁਸ਼ੀਆਂ ਦਾ ਤਿਉਹਾਰ ਹੈ ਔਰ ਅਸੀਂ ਅੱਜ ਬਾਰ ਦੇ ਵਿੱਚ ਮਨਾ ਰਹੇ ਹਾਂ, ਜਿਹੜੇ ਕਿ ਸਪੈਸ਼ਲੀ ਲੜਕੀਆਂ ਜਿਨ੍ਹਾਂ ਦੇ ਘਰ ਜਨਮ ਲਿਆ ਹੈ ਔਰ ਜਾਂ ਜਿਨ੍ਹਾਂ ਦੇ ਨਵਾਂ ਵਿਆਹ ਹੋਇਆ ਹੈ ਔਰ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹਦੇ ਉੱਪਰ ਜਿਹੜੀ ਲੜਕੀ ਹੈ, ਮੇਰੀ ਆਪਣੀ ਮੇਰੀ ਬੇਟੀ ਹੈ, ਜਿਹਨੇ ਐਲਐਲਐਮ ਦੇ ਵਿੱਚ ਤਿੰਨ ਗੋਲਡ ਮੈਡਲ ਲਏ ਹੈ, ਛੋਟੀ ਨੇ ਆਲ ਇੰਡੀਆ ਟੌਪ ਕੀਤਾ ਹੈ, ਉਹਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਔਰ
ਮਹਿਸੂਸ ਕਰਦੇ ਹੋ ਧੀਆਂ ਨੂੰ?
ਅ- ਆਓ ਜੀ, ਇੱਕ ਮਿੰਟ ਬਾਜਵਾ ਸਾਹਿਬ, ਤੁਸੀਂ ਨਾਲ ਆਓ। ਇੱਕ ਸੈਕਿੰਡ। ਖੁਸ਼ੀ ਵਰਗੀ ਖੁਸ਼ੀ ਜੀ। ਅੱਜ ਇਸ ਦੇਖ- ਦਿਨ ਨੂੰ ਦੇਖਣ ਵਾਸਤੇ, ਇੱਧਰ ਵੀ ਕੈਮਰਾ ਲਾਓ ਜੀ, ਦਿਨ ਨੂੰ ਦੇਖਣ ਵਾਸਤੇ ਮਤਲਬ ਅੱਖਾਂ ਤਰਸ ਰਹੀਆਂ ਸੀਗੀਆਂ, ਜਿਹੜਾ ਦਿਨ ਅਸੀਂ ਅੱਜ ਦੇਖ ਰਹੇ ਹਾਂ। ਬੱਚੀਆਂ ਆਪਦੇ ਪੈਰਾਂ ਤੇ ਖੜੀਆਂ ਹੋਈਆਂ, ਬਹੁਤ ਹੀ ਅੱਛਾ ਫੀਲ ਹੋ ਰਿਹਾ ਹੈ ਔਰ
ਮੇਰਾ ਮੇਰਾ ਨਾਮ ਜਸਵਿੰਦਰ ਸਿੰਘ I have got, ਮੇਰੇ ਤਿੰਨ ਬੇਟੀਆਂ।
ਸ਼ਬਦ ਹੀ ਨਹੀਂ ਗੇ ਜਿਹਦੇ
ਮੈਂ ਇੱਕ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜ਼ਿਆਦਾ ਨਹੀਂ ਕਹਿੰਦਾ। ਇੱਕ ਇੰਗਲਿਸ਼ ਦੀ ਇੱਕ ਕਹਾਵਤ ਹੈ ਵੀ education is a great leveler. ਜੇ ਤੁਹਾਡੇ ਕੋਲ ਐ- ਜੇ ਤੁਹਾਡੇ ਚ- ਐ- ਤੁਹਾਡੇ ਕੋਲ ਐਜੂਕੇਸ਼ਨ ਹੈ ਨਾ, ਤਾਂ ਤੁਸੀਂ ਕਿਤੇ ਵੀ ਜਾ ਸਕਦੇ ਹੋ। ਇਹ ਅ- ਅੱਜ ਦੀਆਂ ਜਿਹੜੀਆਂ ਬੱਚੀਆਂ ਜਾਂ ਧੀਆਂ ਹੈ, ਉਹ ਬਹੁਤ ਅੱਗੇ ਜਾ ਚੁ ਚਲੀਆਂ ਗਈਆਂ।
ਐਡਵੋਕੇਟ ਖੁਸ਼ਬੂ
ਮੇਰੀ- ਮੇਰੀਆਂ ਤਿੰਨ ਬੇਟੀਆਂ ਹੈ, ਇੱਕ ਅਸਿਸਟੈਂਟ ਪ੍ਰੋਫੈਸਰ ਪੀਯੂ ਪੀਯੂ ਚ, ਪੰਜਾਬ ਯੂਨੀਵਰਸਿਟੀ ਚ, ਇੱਕ ਬਿਟਸ ਲਾਅ ਬੰਬੇ, ਇੱਕ ਨੇ ਆਲ ਇੰਡੀਆ ਟੌਪ ਕੀਤਾ।
ਬਹੁਤ ਬਹੁਤ ਮੁਬਾਰਕ। ਤੇ ਮੈਂ ਇੱਕ ਕਰਨਾ ਚਾਹੁੰਦਾ ਵੀ
ਇਹਦੇ ਇਹਦੇ ਵੀ ਤਿੰਨ ਗੋਲਡ ਮੈਡਲ ਸੀ, ਉਹਨੇ ਵੀ ਆਲ ਇੰਡੀਆ ਟੌਪ ਕੀਤਾ। ਉਹ- ਉਹ ਲੇਡੀ ਸ਼੍ਰੀ ਰਾਮ ਚ।
ਤੇ ਹੁਣ ਮੈਂ ਬੇਨਤੀ ਕਰਦਾ
ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਪੜ੍ਹਾਓ, ਖਾਸ ਕਰਕੇ ਧੀਆਂ ਨੂੰ। ਧੀਆਂ ਤੇ ਪੁੱਤਰਾਂ 'ਚ ਕੋਈ ਫਰਕ ਨਹੀਂ।